ਉਹ ਜਾਂ ਤਾਂ ਦੁਨੀਆ ਤੋਂ ਚਲੇ ਗਏ ਛੋਟੀ ਉਮਰੇ, ਜਾਂ ਫਿਰ ਇਹਨਾਂ ਨੇ ਉਹਨਾਂ ਨੂੰ ਬੁਰੀ ਸੰਗਤ 'ਚ ਪਾ ਲਿਆ, ਜਾਂ ਫਿਰ ਮਾਪਿਆਂ ਨੂੰ ਮਜਬੂਰੀ ਉਹਨਾਂ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਣਾ ਪਿਆ ਕਿ ਪੁੱਤ, ਇੱਥੇ ਤਾਂ ਤੈਨੂੰ ਪਤਾ ਹੀ ਹੈ ਕੀ ਹਾਲ ਹੈ, ਬਸ ਚਲਾ ਜਾ, ਬਸ ਕਰਜ਼ੇ ਲੈ ਕੇ ਜਾਂ ਜਿਵੇਂ ਵੀ ਮਰਜ਼ੀ ਕਰਕੇ ਉਹਨਾਂ ਨੂੰ ਆਪਣੀਆਂ ਅੱਖਾਂ ਤੋਂ ਦੂਰ ਕਰਤਾ। ਸੋ ਉਹਦੇ ਜ਼ਿੰਮੇਵਾਰ ਕੌਣ ਨੇ? ਵੱਡੇ ਤਸਕਰ। ਜਿਹੜੇ ਛੋਟੇ ਨੇ ਨਾ, ਉਹ ਤਾਂ ਡਿਸਟ੍ਰੀਬਿਊਟਰ ਨੇ, ਕੋਰੀਅਰ ਨੇ, ਉਹ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ। ਪਰ ਜਿਹੜੇ ਮੇਨ ਨੇ, ਉਹ ਕਾਬੂ ਨਹੀਂ ਆਉਂਦੇ ਸੀ ਕਦੇ, ਉਹ ਨਾ ਹੀ ਅੱਗੇ ਆਉਂਦੇ ਸੀ। ਉਹ ਤਾਂ ਬਸ ਸਪਲਾਇਰ ਸੀਗੇ, ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲਓ, ਆ ਆਪਣੇ ਡਿਸਟ੍ਰੀਬਿਊਟਰ। ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਵਾਂਗੂ ਬਣਾਇਆ ਹੋਇਆ ਸੀਗਾ ਕਿ ਤੂੰ ਆ ਜ਼ਿਲ੍ਹੇ ਦਾ ਮਾਲਕ ਹੈ, ਤੇਰੇ ਕੋਲੇ ਆ ਤਹਿਸੀਲਾਂ ਨੇ, ਤੇਰੇ ਕੋਲੇ ਆ ਪਿੰਡ ਨੇ, ਇਸ ਤਰ੍ਹਾਂ ਦਾ ਬਣਾਇਆ ਹੋਇਆ ਸੀ। ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਏ ਨੂੰ ਤੋੜਨ 'ਚ ਕਾਮਯਾਬ ਹਾਂ, ਹਜੇ ਵੀ ਚੱਲ ਰਿਹਾ ਕੰਮ। ਤੇ ਮੈਂ ਫੇਰ ਕਹਿਣਾ ਕਿ ਚਾਹੇ ਜਿੰਨਾ ਮਰਜ਼ੀ ਕੋਈ ਤਕੜਾ ਬੰਦਾ, ਜਿੰਨਾ ਮਰਜ਼ੀ ਕੋਈ ਪੋਲੀਟੀਕਲੀ ਉਹਦੀ ਇਨਫਲੂਐਂਸ ਹੈ ਕੋਈ, ਜਾਂ ਹੋ ਸਕਦਾ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਉਹਨੇ ਲਾਏ ਹੋਣ, ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ, ਕਿਸੇ ਤੇ ਰਹਿਮ ਨਹੀਂ ਕਰੂੰਗਾ, ਭਾਵੇਂ ਜੋ ਮਰਜ਼ੀ ਹੋਵੇ। ਮੈਂ ਪੰਜਾਬੀਆਂ ਲਈ ਜਵਾਬਦੇਹ ਹਾਂ, ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ, ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਇੱਕ ਕਿ ਕਰ ਸਕਦੇ ਆ ਇਹ, ਇਹਨਾਂ ਦੀ ਨੀਅਤ ਸਾਫ਼ ਹੈ। ਪੂਰਾ ਪ੍ਰੋਪਰ ਕਾਗਜ਼ੀ ਕਾਰਵਾਈ, ਪੂਰਾ ਪ੍ਰੋਪਰ ਪੱਕੇ ਪੈਰੀਂ, ਜਿਹਨੂੰ ਪੰਜਾਬੀ 'ਚ ਕਹਿੰਦੇ ਨੇ, ਪੱਕੇ ਪੈਰੀਂ ਕੰਮ ਕੀਤਾ। ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ, ਉਹਨਾਂ ਚੋਂ 80 ਟੂ 90% ਦੀ ਜ਼ਮਾਨਤ ਨਹੀਂ ਹੋਈ, ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ। ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ, ਕਿਉਂਕਿ ਲੋਕਾਂ ਨੂੰ ਇਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਫੜਾ ਕੇ ਆਉਂਦੇ ਹਾਂ, ਉਹ ਸਾਡੇ ਨਾਲੋਂ ਪਹਿਲਾਂ ਘਰੇ ਆ ਜਾਂਦੇ ਨੇ, ਅਸੀਂ ਬਾਅਦ ਚ ਆਉਂਦੇ ਹਾਂ ਸ਼ਿਕਾਇਤ ਕਰਕੇ।
ਸੋ ਮੈਂ ਫੇਰ ਇੱਕ ਵਾਰੀ ਦੁਬਾਰੇ, ਜਿਹੜੇ ਗਲਤਫਹਿਮੀ 'ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ, ਜਾਂ ਸਾਨੂੰ ਤਾਂ ਫਲਾਨਾ ਜਾਣਦਾ, ਸਾਨੂੰ ਫਲਾਨਾ ਜਾਣਦਾ, ਇੱਥੇ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ, ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ। ਇਹ ਤਾਂ ਸਿੱਧਾ ਪੁਲਿਸ ਆਊਗੀ, ਇੱਥੇ ਵਿਜੀਲੈਂਸ ਆਊਗੀ, ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਪ੍ਰੋਪਰ ਕਾਗਜ਼ ਦਿਖਾ ਕੇ ਉਹ ਤੁਹਾਨੂੰ ਜਿਹੜੀ ਹੈ ਉਹ ਬਣਦੀ ਸਜ਼ਾ ਦੇਵਾਂਗੇ, ਕਿਉਂਕਿ ਲੋਕ ਬਹੁਤ ਦੁਖੀ ਨੇ। ਕੱਲ੍ਹ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ। ਇਹਦਾ ਮਤਲਬ ਇਹ ਹੈ, ਲੋਕਾਂ ਦੀ ਖੁਸ਼ੀ ਨਹੀਂ ਹੈਗੀ, ਉਹਨਾਂ ਤਾਂ ਪੁੱਤ ਮਰ ਗਏ, ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ। ਇਹ ਅਸਲ 'ਚ ਨਫ਼ਰਤ ਆ ਉਹਨਾਂ ਪ੍ਰਤੀ ਵੀ ਸ਼ੁਕਰ ਹੈ ਯਾਰ, ਕਿਸੇ ਨੇ ਤਾਂ ਹੱਥ ਪਾਇਆ ਯਾਰ, ਕਿਸੇ ਨੇ ਤਾਂ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ। ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ, ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ, ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ, ਵੱਡੀਆਂ ਪਾਰਟੀਆਂ ਦੇ ਪ੍ਰਧਾਨ, ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ, ਵੱਡਿਆਂ ਨੂੰ ਹੱਥ ਨਹੀਂ ਪਾਉਂਦੇ। ਉਹ ਕੱਲ੍ਹ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਵੀ ਨਹੀਂ, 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 ਇਹ ਤਾਂ ਗਲਤ ਕਾਰਵਾਈ ਹੈ। ਇਹਦਾ ਮਤਲਬ ਉਹ ਵੀ ਰਲੇ ਹੋਏ ਨੇ ਵਿੱਚ। ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ? ਪੂਰਾ ਪ੍ਰੋਪਰ ਤਰੀਕੇ ਨਾਲ NDPS ਦੇ ਪਰਚੇ ਨੇ, ਬਕਾਇਦਾ ਤੌਰ ਤੇ DA ਦੇ ਪਰਚੇ ਨੇ, ਬਕਾਇਦਾ ਤੌਰ ਤੇ ਪੈਸੇ ਦੀ ਜਿਹੜੀ ਲੈਣ ਦੇਣ ਹੈ, ਹਵਾਲੇ ਦੀ, ਕੈਸ਼ ਦੀ ਹੈ ਔਰ ਕਰੋੜਾਂ ਰੁਪਇਆਂ ਦੀ ਹੈ। 29 ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ, ਚਾਰ ਲੈਪਟਾਪ, ਅੱਠ ਡਾਇਰੀਆਂ, ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਘਰੇ ਵੀ ਆ ਸਕਦੇ ਨੇ। ਉਹ ਜਿਹੜੇ ਸਾਥ ਦੇ ਰਹੇ ਨੇ, ਉਹ ਵੀ ਉਨੇ ਹੀ ਦੋਸ਼ੀ ਨੇ ਹੁਣ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦੇ ਪ੍ਰਧਾਨ ਨੇ। ਸੋ ਮੈਂ ਫੇਰ ਦੁਬਾਰਾ ਇੱਕ ਵਾਰੀ ਦੁਹਰਾਉਣਾ, ਮੈਂ ਹਿੰਦੀ ਚ ਬੋਲ ਦੇਣਾ, ਨੈਸ਼ਨਲ ਮੀਡੀਆ ਬੈਠਾ ਹੈ, कि पंजाब से ड्रग्स का खात्मा करने के लिए जो युद्ध नशे के विरुद्ध एक मुहिम हमने चलाई हुई है, वो एक लहर का रूप बन चुकी है। हर गांव से, कस्बों से हमें नगर पंचायत के, पंचायत के मते मिल रहे हैं, प्रस्ताव पास कर रहे हैं कि हम इस मुहिम में साथ देंगे। पंजाब को रंगला पंजाब बनाना है, पंजाब को नशा मुक्त बनाना है और इसमें किसी को बख्शा नहीं जाएगा, चाहे वो जितना मर्जी पॉलिटिकली स्ट्रांग हो या कोई अफसर हो या वो सो कॉल्ड वो कहे कि मेरी तो बहुत चलती है, मेरी हवा की तरफ नहीं देख सकते, तो ये वाली गलतफहमी ना रखें।
पंजाब के लिए हमारा दिल धड़कता है। पंजाब को दोबारा पंजाब, रंगला पंजाब बनाने का जो तहैया हमने कर रखा है, ये उसी का हिस्सा है। हूँ क्योंकि मैं उनकी आंख में अब चुभने लगा हूँगा कि यार, ये क्या हो गया, हमारा तो ये बिजनेस ही गया, हमारा तो ये धंधा ही गया, ये कौन कौन आ गए, कहाँ से आ गए। तो हमें कोई डर नहीं है, कोई डर नहीं है। आपके सामने आया हूँ और काम पंजाब के लिए हर रोज करते हैं। आज भी तीन चार मीटिंग्स हैं, कल भी मिलूंगा, जहाँ भी पब्लिक बुलाएगी वहाँ जाएंगे। लेकिन पंजाब, जो नफरत के पात्र हैं पंजाब के, जो लोगों ने भी डिक्लेयर कर रखे हैं कि ये नशे के तस्कर हैं, तो पब्लिक की कचहरी जो है वो सबसे बड़ी कचहरी होती है। दूसरी कचहरी में तो आप कई बार वकील बड़ा हायर कर लिया या गवाह मुकरा लिए, आप फैसला इधर उधर करवा सकते हो, लेकिन परमात्मा की और पब्लिक की कचहरी में कोई ऐसी सिफारिश नहीं चलती। ਪੰਜਾਬੀ ਚ ਕਹਾਵਤ ਹੈ, ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। और अमल कैसे थे इनके? पाप किए हुए इन्होंने, गुनाह किए हुए हैं बड़े, घरों के घर बर्बाद किए हुए इन्होंने। हर रोज हम जो ड्रग्स की खेप पकड़ते हैं, कहां से आती है, कौन जिम्मेदार है इसका, यहां कौन संभालता है इनको? तो आपको आने वाले दिनों में भी ऐसी खबरें मिलेंगी कि एक और बड़ी मछली जाल में, एक और बड़ा तस्कर जाल में, एक और बहुत बड़ी प्रॉपर्टी जो ड्रग मनी से बनाई हुई थी, उसको धराशायी कर दिया गया। ये आने वाले दिनों में भी खबरें मिलेंगी। और मुझे पूरी दुनिया से कल से फ़ोन आ रहे हैं कि, क्योंकि लोगों को ये भी यकीन है, कहते भाई साहब पक्के पैरी हैं। मैंने कहा पक्के पैरी हैं। तो इतना लोगों में नफरत है यार।
ਮਾਨ ਸਾਹਿਬ, ਕਹਿ ਸਕਦੇ ਕਿ ਅਸਲੀ ਯੁੱਧ ਹੁਣ ਸ਼ੁਰੂ ਹੋਇਆ ਕੱਲ ਤੋਂ?
ਨਹੀਂ, ਯੁੱਧ ਤਾਂ ਬਹੁਤ ਦੇਰ ਤੋਂ ਚੱਲ ਰਿਹਾ ਸੀ। ਪਹਿਲਾਂ ਛੋਟੇ ਸਿਪਾਹੀ ਸੀ, ਹੁਣ ਜਰਨੈਲ ਵੀ ਫੜੇ ਜਾਣ ਲੱਗ ਗਏ ਨਾਲ। ਤਾਂ ਫਿਰ ਯੁੱਧ ਅੱਗੇ ਹੋਰ ਚੱਲੂਗਾ, ਕਿਉਂਕਿ ਇਹਦੇ ਨਾਲ ਬਹੁਤ ਕੁਝ ਅੱਗੇ, ਕੱਲਾ ਕੋਈ ਇੱਕ ਤਸਕਰ ਫੜ ਕੇ ਨਾ ਹੋਊਗਾ, ਉਹਦਾ ਜਾਲ ਵੀ ਪਤਾ ਲੱਗੂ ਨਾ ਕਿ ਪੈਸੇ ਕਿੱਥੋਂ ਆਉਂਦੇ ਸੀ, ਕਿਹਨੂੰ ਦਿੰਦਾ ਸੀ, ਸਮਾਨ ਕਿੱਥੋਂ ਮੰਗਾਉਂਦਾ ਸੀ। ਪੂਰਾ ਇੱਕ ਤਾਣਾ ਬਾਣਾ, ਕੁਰਸੀਨਾਮਾ ਪੂਰਾ ਫੜਿਆ ਜਾਊਗਾ ਤਾਂ।
ਮਾਨ ਸਾਹਿਬ, ਇੱਕ ਤੇ ਇਸ ਕੇਸ ਦੀ ਇਨਕੁਆਇਰੀ ਮਾਨ ਸਾਹਿਬ ਕਦੋਂ ਕੁ ਤੋਂ ਚੱਲ ਰਹੀ ਸੀ, ਕਦੋਂ ਤੋਂ? ਔਰ ਦੂਸਰਾ ਜਿਹੜਾ ਡੀਏ ਦਾ ਪਰਚਾ ਹੈਗਾ, ਇਹਦਾ ਬੇਸ ਕੀ ਪੁਰਾਣੇ ਐਨਡੀਪੀਐਸ ਦੇ ਪਰਚੇ ਹੈਗੇ ਆ?
ਐਨਡੀਪੀਐਸ ਦੇ ਪਰਚੇ ਨੇ, ਹਵਾਲਾ ਦੀ ਮਨੀ ਦੀ ਇਲੀਗਲ ਟਰਾਂਸਫਰ ਹੈ, ਕੈਸ਼ ਟਰਾਂਸਫਰ ਨੇ ਬੈਂਕਾਂ 'ਚ ਕਰੋੜਾਂ ਰੁਪਈਆਂ ਦੇ। ਔਰ ਕਾਫੀ ਦੇਰ ਤੋਂ ਸਾਡੇ ਕੋਲ ਸ਼ਿਕਾਇਤਾਂ ਵੀ ਆ ਰਹੀਆਂ ਸੀ, ਸਾਡੇ ਕੋਲੇ ਸਬੂਤ ਵੀ ਆ ਰਹੇ ਸੀ, ਪਰ ਅਸੀਂ ਫਿਰ ਉਹੀ ਗੱਲ ਕਿ ਅਸੀਂ ਪੱਕੇ ਪੈਰੀ ਉਹ ਕਰਨਾ ਚਾਹੁੰਦੇ ਸੀ।
ਮਾਨ ਸਾਹਿਬ, ਇੰਨਾ ਟਾਈਮ ਤਾਂ 2021 ਦੀ ਸੀ।
ਮਾਨ ਸਾਹਿਬ, ਜਿਹੜੀ ਐਸਆਈਟੀ ਬਣੀ ਹੈ।
ਨਹੀਂ ਜੀ, 21 ਦੀ ਜਿਹੜੀ FIR ਹੈ ਉਹ ਹੋਰ ਹੈ, ਠੀਕ ਹੈ ਨਾ? ਜਿਹੜੀ ਇਹ ਡੀਏ ਦਾ ਕੇਸ ਹੈ, ਇਹ ਹੁਣ ਇਹ ਤਾਂ ਕਿਉਂਕਿ ਪਹਿਲਾਂ ਈਡੀ ਵੀ ਆਈ ਸੀ ਵਿੱਚ ਹੀ, ਤੁਸੀਂ ਦੇਖਿਆ ਹੋਣਾ। ਈਡੀ ਵੀ ਆਊਗੀ, ਹੁਣ ਵੀ ਈਡੀ ਆ ਸਕਦੀ ਹੈ, ਜਦੋਂ ਮਰਜ਼ੀ ਆ ਸਕਦੇ ਨੇ ਉਹ। ਸੋ ਇਹਦੇ ਨਾਲ ਬਹੁਤ ਵੱਡਾ ਇੱਕ ਸਮਝ ਲਓ ਬੜੇ ਵੱਡੇ ਮਗਰਮੱਛ ਜਾਂ ਬੜੇ ਵੱਡੇ ਖੂਹ ਜਿਹੜੇ ਨੇ, ਉਹਨਾਂ ਦੀਆਂ ਗਹਿਰਾਈਆਂ ਨਾਪੀਆਂ ਜਾਣਗੀਆਂ, ਜਿਨ੍ਹਾਂ 'ਚ ਇਹਨਾਂ ਨੇ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਡੁਬੋਈ।
ਮਾਨ ਸਾਹਿਬ, ਜਿਹੜੀ ਐਸਆਈਟੀ ਬਣੀ ਸੀ।
ਸਾਰਾ ਕੁਝ ਪਤਾ ਲੱਗ ਜਾਊਗਾ, ਰਿਮਾਂਡ ਤੇ ਲੈ ਕੇ ਜਾਵਾਂਗੇ, ਉਹਦੇ ਸਾਰਾ ਕੁਝ ਦੱਸ ਦੇਣਗੇ ਵੀ ਕੀ ਕੀ ਪਿਆ। ਕੱਲ ਵੀ ਵਿਜੀਲੈਂਸ ਨੇ ਜਾਰੀ ਕਰਤਾ ਜਿਹੜਾ ਕਿ ਕੀ ਕੀ ਬਰਾਮਦ ਹੋਇਆ। ਤੇ ਬਸ ਇਹੀ ਫੇਰ ਕਹਿਣਾ ਮੈਂ ਕਿ ਕੋਈ ਪਾਵਰ ਦਾ ਜਾਂ ਕੋਈ ਆਪਣਾ ਕੋਈ ਆਪਦੇ ਅਹੁਦੇ ਦਾ ਕੋਈ ਹੰਕਾਰ ਨਾ ਕਰੇ। ਭਗਵੰਤ ਮਾਨ ਜਿਹੜਾ ਉਹ ਪੰਜਾਬ ਪ੍ਰਤੀ ਵਫਾਦਾਰ ਹੈ ਔਰ ਅਸੀਂ ਵਾਅਦਾ ਕਰਕੇ ਆਏ ਹੋਏ ਹਾਂ ਕਿ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾ ਦਾਂਗੇ। ਉਹਦੇ ਵਾਸਤੇ ਮੇਰਾ ਵੀ ਨੁਕਸਾਨ ਕਰਦੇ ਆ, ਕਰ ਦੇਣ, ਮੈਨੂੰ ਕੋਈ ਪਰਵਾਹ ਨਹੀਂ। ਭਗਤ ਸਿੰਘ ਜੀ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜ਼ਿੰਦਗੀ ਜਿਉਂ ਬੈਠੇ ਹਾਂ। ਸੋ ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦਾ ਤਿਨਕਾ ਵੀ ਨਹੀਂ ਹੈਗੇ। ਸੋ ਜੇ ਕਿਤੇ ਅਸੀਂ ਪੰਜਾਬ ਨੂੰ ਸਾਫ਼ ਕਰਕੇ ਐਡਾ ਵੱਡਾ ਯੁੱਧ ਛੇੜ ਰੱਖਿਆ ਜਿਹੜਾ, ਉਹ 'ਚ ਕਾਮਯਾਬ ਹੋ ਜਾਂਦੇ ਹਾਂ ਤਾਂ ਭਲਾਈ ਹੋਈ ਹੈ। ਚਾਰ ਬੰਦੇ ਜਿਹੜੇ ਨੇ ਉਹਨਾਂ ਦੇ ਕਾਲਜੇ ਠੰਡ ਪਊਗੀ, ਜਿਹੜੇ ਪੀੜਤ ਨੇ, ਕਿ ਜਾਂ ਪੁੰਨ ਵਾਲਾ ਕੰਮ ਹੀ ਹੈ ਜੀ, ਤਾਂ ਹੋਰ ਕੀ ਕਹਿ ਸਕਦੇ।
ਸਰ, ਵਿਕਰਮ ਮਜੀਠੀਆ ਨੇ ਧਮਕੀ ਵੀ ਦਿੱਤੀ ਹੈ ਤੁਹਾਨੂੰ ਕਿ ਮਾਨ ਸਾਹਿਬ ਵੀ ਤਿਆਰ ਰਹਿਣ, ਅਸੀਂ ਇਹ ਕਾਰਵਾਈ ਦਾ ਵਾਪਸੀ ਜਵਾਬ ਵੀ ਦੇਵਾਂਗੇ।
ਜੋ ਮਰਜ਼ੀ ਕਹੀ ਜਾਣ।
ਮਾਨ ਸਾਹਿਬ, ਇੱਕ ਚੀਜ਼ ਹੋਰ, ਜਿਹੜੀ ਇਹ ਤੁਸੀਂ
ਦੀ ਗੱਲ ਕੀਤੀ ਹੈ, ਜਿਹਦੇ ਕੋਲ ਕਮਰਸ਼ੀਅਲ ਜ਼ਮਾਨਤ ਨਹੀਂ ਹੁੰਦੀ ਹੈਗੀ।
ਮਾਨ ਸਾਹਿਬ, ਜਿਹੜੀ ਐਸਆਈਟੀ ਬਣੀ।
ਜਿਹੜਾ ਹੁਣ ਮਾਮਲਾ ਦਰਜ ਹੋਇਆ ਹੈ, ਉਹ ਆਮਦਨ ਤੋਂ ਵੱਧ ਪ੍ਰਾਪਰਟੀ ਬਣਾਉਣ ਦੇ ਮਾਮਲੇ ਦੇ ਵਿੱਚ ਹੋਇਆ ਹੈ।
ਉਹ ਵੀ ਉਹਦੇ ਚ ਵੀ ਫਿਰ ਇਹੀ ਹੁੰਦਾ ਨਾ ਜੀ।
ਜਿਹੜਾ ਨਸ਼ਾ ਵਿਰੋਧੀ ਦੇ ਮਾਮਲੇ 'ਚ ਤੁਸੀਂ ਪਹਿਲਾਂ ਪਰਚਾ ਦਰਜ ਕੀਤਾ 2021 ਵਾਲਾ, ਉਹਦੇ ਵਿੱਚ ਤੱਕ ਤਾਂ ਉਹਨੂੰ ਸੁਪਰੀਮ ਕੋਰਟ ਤੋਂ ਵੀ ਜ਼ਮਾਨਤ ਮਿਲ ਚੁੱਕੀ।
ਦੇਖੋ ਜੀ, ਪਤਾ ਕੀ ਹੈ, ਜਦੋਂ ਪਰਚਾ ਹੁੰਦਾ ਹੈ, ਪਰਚਾ ਇੱਕ ਤਾਂ ਹੈਗਾ ਜੀ ਕਿ ਡਰੱਗ ਮਿਲੀ ਹੈ, ਫਿਰ ਦੂਜਾ ਹੈਗਾ ਡੀਏ ਦਾ ਕਿ ਇਸ ਡਰੱਗ ਨਾਲ ਇਹਨੇ ਬਣਾਇਆ ਕੀ ਕੀ ਹੈ, ਡਰੱਗ ਮਨੀ। ਸੋ ਡਰੱਗ ਮਨੀ ਦਾ ਜਿਹੜਾ ਮਿਸਯੂਜ਼ ਹੈ, ਉਹ ਹਵਾਲੇ ਰਾਹੀਂ ਆਇਆ ਹੈ, ਇਧਰੋਂ ਆਇਆ ਹੈ, ਇਧਰੋਂ ਗਿਆ ਹੈ ਜਾਂ ਉਧਰੋਂ ਆਇਆ ਹੈ, ਉਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ ਤੇ ਬੜੀ ਜਲਦੀ ਤੁਹਾਨੂੰ ਉਹਦੀ ਸਾਰੀ ਡਿਟੇਲ ਮਿਲ ਜੂਗੀ।
ਮਾਨ ਸਾਹਿਬ, ਜਿਹੜੇ ਡਰੱਗ ਕੇਸ ਸੀਗੇ
ਕਿ ਹੋਰ ਵੀ ਹੈ, ਜਿਵੇਂ ਰੇਤਾ ਬਜਰੀ, ਉਦੋਂ ਰੇਤੇ ਬਜਰੀ ਦੇ ਵੀ ਇਲਜ਼ਾਮ ਲੱਗੇ ਸੀ, ਸ਼ਰਾਬ ਸ਼ਰਾਬ ਅਤੇ ਉਹ ਵਾਲੇ ਇਲਜ਼ਾਮ ਵੀ ਇਹਦੇ ਚ, ਉਹ ਵਾਲੀ ਮਨੀ ਵੀ ਹੈ ਇਹਦੇ ਚ ਸ਼ਾਮਿਲ?
ਛੱਡਿਆ ਹੀ ਨਹੀਂ ਕੁਝ ਜੀ ਉਹਨਾਂ ਨੂੰ ਤਾਂ।
ਤੇ ਦੂਜਾ ਮੇਰਾ ਸਵਾਲ ਇਹ ਹੈਗਾ ਕਿ ਇਹ ਜਿਹੜੀ FIR ਕੱਲ ਹੋਈ ਹੈ, ਉਹਦੇ ਚ ਪੂਰੀ ਡਿਟੇਲ ਦਿੱਤੀ ਹੋਈ ਹੈ ਕਿ ਆਹ ਆਹ ਕੰਪਨੀਆਂ ਬਣਾਈਆਂ ਗਈਆਂ, ਇੱਥੋਂ ਆਹ ਆਹ ਪੈਸਾ ਆਇਆ। ਮੇਰਾ ਸਵਾਲ ਇਹ ਸੀ ਵੀ ਉਹੀ ਮੰਤਰੀ ਰਹੇ ਨੇ, ਉਹੀ ਮਹਿਕਮੇ ਵੀ ਉਹਨਾਂ ਕੋਲੇ ਸੀਗੇ ਤੇ ਉਹੀ ਕੰਪਨੀਆਂ ਬਣਾਈਆਂ, ਤਾਂ ਕੀ ਇਹ ਸਰਕਾਰ ਕਨਫਲਿਕਟ ਆਫ ਇੰਟਰਸਟ the act ਲੈ ਕੇ ਆਊਗੀ, ਜਿਹੜਾ ਪਿਛਲੀ ਸਰਕਾਰ ਵੇਲੇ ਵੀ?
ਦੇਖੋ, ਬੜਾ ਬੜਾ ਇਹ ਮੰਦਭਾਗੀ ਗੱਲ ਹੈ ਕਿ ਆਪ ਹੀ ਇੱਧਰੋਂ ਸਾਈਨ ਕਰਨੇ ਨੇ, ਆਪ ਹੀ ਉੱਧਰੋਂ ਸਾਈਨ ਕਰਨੇ ਨੇ। ਕਿਸੇ ਕੰਪਨੀ ਨਾਲ ਸਾਈਨ ਕਰਨੇ ਨੇ ਕਿ ਉਹਨੇ ਬਿਜਲੀ ਲੈਣੀ ਹੈ, ਸਰਕਾਰ ਨੂੰ ਬਿਜਲੀ ਦੇਣੀ ਹੈ। ਉਧਰੋਂ ਵੀ ਉਹਨੇ ਸਾਈਨ ਕਰਨੇ ਨੇ ਕਿਉਂਕਿ ਉਹ ਕੰਪਨੀ ਦਾ ਮਾਲਕ ਹੈ, ਇੱਧਰੋਂ ਵੀ ਉਹਨੇ ਸਾਈਨ ਕਰਨੇ ਨੇ ਕਿਉਂਕਿ ਉਹ ਸਰਕਾਰ ਵੱਲੋਂ ਮਤਲਬ ਰਿਸੀਵਰ ਹੈ। ਸੋ ਇਹ ਤਾਂ ਮਤਲਬ ਐਂ ਹੋ ਗਿਆ ਨਾ ਕਿ ਮਤਲਬ ਜਿਹੜਾ ਹੁਣ ਪਿੱਛੇ ਇੱਕ ਹੋਇਆ ਸੀ ਕਿ ਇੱਕ ਪਾਰਟੀ ਦੇ ਪ੍ਰਧਾਨ ਨੇ ਆਪਣੇ ਪ੍ਰਧਾਨ ਨੂੰ ਕਿਹਾ ਕਿ ਪ੍ਰਧਾਨ ਚਾਹੀਦਾ ਨਵਾਂ ਤੇ ਪ੍ਰਧਾਨ ਨੂੰ ਅਸਤੀਫਾ ਦੇਣਾ ਚਾਹੀਦਾ। ਪ੍ਰਧਾਨ ਨੇ ਪ੍ਰਧਾਨ ਦੀ ਗੱਲ ਮੰਨ ਕੇ ਅਸਤੀਫਾ ਦੇਤਾ ਤੇ ਪ੍ਰਧਾਨ ਨੇ ਫਿਰ ਬੁਲਾ ਲਈ ਜਿਹੜੀ ਆ ਉਹ ਡੈਲੀਗੇਸ਼ਨ। ਉਹ ਡੈਲੀਗੇਸ਼ਨ ਦੇ ਵਿੱਚ ਵੀ ਗੱਲ ਉੱਠੀ, ਪ੍ਰਧਾਨ ਪ੍ਰਧਾਨ ਹੀ ਬਣਾ ਦੇਣਾ ਚਾਹੀਦਾ ਵੀ ਭਈ ਇਸ ਪ੍ਰਧਾਨ ਬਿਨਾਂ ਸਰਦਾ ਨਹੀਂ। ਉਸ ਪ੍ਰਧਾਨ ਨੇ ਆਪਦਾ ਪ੍ਰਧਾਨ ਦਾ ਨਾਂ, ਆਪਣਾ ਹੀ ਨਾਂ ਜਿਹੜਾ ਉਹ ਪ੍ਰਸਤਾਵ ਤਾਇਦ ਕਰਤਾ। ਦੂਜੇ ਪ੍ਰਧਾਨ ਨੇ ਕਹਿਤਾ ਵੀ ਹਾਂ, ਇਹ ਤਾਂ ਪ੍ਰਧਾਨ ਇਹੀ ਹੋਣਾ ਚਾਹੀਦਾ ਤੇ ਫਿਰ ਪ੍ਰਧਾਨ ਨੇ ਪ੍ਰਧਾਨ ਨੂੰ ਚੁਣ ਲਿਆ।
ਨਹੀਂ ਮਾਨ ਸਾਹਿਬ, ਮੇਰਾ ਸਵਾਲ ਸਿਰਫ ਇੰਨਾ ਹੈ ਕਿ
Sir, opposition parties, Akali Dal ਬੋਲ ਰਹੇ ਪੋਲੀਟੀਕਲ ਵੈਂਡੇਟਾ ਕੇ ਤਹਿਤ ਹੀ।
ਇਹਦੇ ਵਿੱਚ ਕੀ ਪੋਲੀਟੀਕਲ ਵੈਂਡੇਟਾ ਜੀ? ਜਾਂ ਤਾਂ ਰਾਜਨੀਤਿਕ ਤੌਰ ਤੇ ਕੋਈ ਖਤਰਾ ਹੋਏ। ਹੁਣ 8000 ਤੇ ਵੋਟ ਪਈ ਹੈ ਜੀ, 5-6% ਬਣਦੀ ਹੈ ਜੀ ਉਹ। ਹਾਂਜੀ, ਇਹ 'ਚ ਕਾਹਦਾ ਪੋਲੀਟੀਕਲ ਵੈਂਡੇਟਾ? ਜਦੋਂ ਤੁਸੀਂ ਕਿਸੇ ਨੂੰ ਫੜ ਲੈਂਦੇ ਹੋ, ਉਦੋਂ ਪੋਲੀਟੀਕਲ ਵੈਂਡੇਟਾ। ਜਦੋਂ ਨਹੀਂ ਫੜਦੇ, ਕਹਿੰਦੇ ਵੱਡੀਆਂ ਮੱਛੀਆਂ ਨੂੰ ਫੜਦੇ ਕਿਉਂ ਨਹੀਂ? ਸੋ ਇਹ ਤਾਂ ਇਹਨਾਂ ਨੂੰ ਆਪ ਵੀ ਚਾਹੀਦਾ ਬਿਆਨ ਦੇਣ ਤੋਂ ਪਹਿਲਾਂ।
ਮਾਨ ਸਾਹਿਬ, ਬੀਜੇਪੀ ਨੇ ਕਾਂਗਰਸ ਨੇ ਵੀ ਉਹਨਾਂ ਦੀ ਸਪੋਰਟ ਕੀਤੀ ਹੈ।
ਹੋਰ ਵੀ ਪੋਲੀਟੀਕਲ ਲੀਡਰ ਹੋਣਗੇ ਇਨਵੋਲਵ?
ਹੋਣਗੇ ਜੀ, ਜਿਹੜੇ ਹਿਸਾਬ ਤੇ ਬੋਲ ਰਹੇ ਨੇ ਉਹ।
जिस तरीके से कांग्रेस बीजेपी पूरी सपोर्ट में आ गई है अकाली
ਇੱਥੋਂ ਪਤਾ ਲੱਗਦਾ ਨਾ ਕਿ ਆਪ ਵਰਸਸ ਆਲ ਹੋ ਗਿਆ, ਆਪ ਵਰਸਸ ਆਲ, ਠੀਕ ਹੈ ਨਾ? ਸਭ ਆ ਗਏ, ਰਲ ਮਿਲ ਗਏ, ਹੈ ਨਾ? ਇਦੋਂ ਪਹਿਲਾਂ ਵੀ ਜੇ ਕਿਤੇ ਸਹੀ ਕਾਰਵਾਈ ਹੁੰਦੀ ਤਾਂ ਬਹੁਤ ਦੇਰ ਪਹਿਲਾਂ ਮਤਲਬ ਜੇਲ੍ਹ ਦੀ ਹਵਾ ਖਾ ਰਹੇ ਹੁੰਦੇ, ਪਰ ਆਪਸ 'ਚ ਇੱਕ ਦੂਜੇ ਦੇ ਨਾਲ ਚਾਚੇ ਭਤੀਜੇ ਨੇ, ਇੱਕ ਦੂਜੇ ਦੇ ਕੇਸ ਖਰਾਬ ਕਰਦੇ ਰਹੇ, ਕਾਰਵਾਈਆਂ ਡਿਲੇ ਕਰਦੇ ਰਹੇ ਤੇ ਹੁਣ ਆ ਗਈ ਵਾਰੀ ਫਿਰ।
ਮਾਨ ਸਾਹਿਬ, ਦੇਰ ਆਏ ਦਰੁਸਤ ਆਏ।
ਡਰੱਗਸ ਨੂੰ ਲੈ ਕੇ ਜਿਹੜੀ ਐਸਆਈਟੀ ਬਣੀ ਸੀ, ਉਸ ਐਸਆਈਟੀ ਨੇ ਪੂਰਾ ਪ੍ਰੋਪਰਟੀ ਦਾ ਵੇਰਵਾ, ਪੂਰੀ ਡਿਟੇਲ ਮੰਗੀ ਸੀਗੀ ਕਿ ਤੁਹਾਡੇ ਵਿਦੇਸ਼ੀ ਟੂਰ ਕੀ ਹੈ, ਬੈਂਕ ਦੇ ਖਾਤੇ, ਟ੍ਰਾਂਜੈਕਸ਼ਨ, ਉਸ ਵੇਲੇ 2007 ਤੋਂ 2017 ਚ ਤੁਹਾਡੀ ਪ੍ਰੋਪਰਟੀ ਕਿਵੇਂ ਇਜ਼ਾਫਾ ਹੋਈ, ਉਸ ਦੇ ਆਧਾਰ ਤੇ ਇਹ ਵਿਜੀਲੈਂਸ ਨੇ
ਸਾਰਾ ਕੁਝ ਇਹਦੇ ਚ ਇੰਕਲੂਡਡ ਹੈ ਜੀ। ਮੈਂ ਤੁਹਾਨੂੰ ਦੱਸ ਦਿੰਦਾ ਫੇਰ ਇੱਕ ਵਾਰੀ ਕਿ ਪੱਕੇ ਪੈਰੀਂ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।